ਫਿਰੋਜ਼ਪੁਰ ਦੇ ਵਿੱਚ ਅੱਜ ਸਾਰਾਗੜ੍ਹੀ ਦਿਵਸ ਦੇ ਉੱਪਰ ਰਾਜ ਪੱਧਰੀ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਤਾਂ ਡਾਕਟਰ ਬਲਜੀਤ ਕੌਰ ਪੰਜਾਬ ਦੇ ਕੈਬਨਿਟ ਮੰਤਰੀ ਇੱਥੇ ਮੁੱਖ ਮਹਿਮਾਨ ਵਜੋਂ ਪਹੁੰਚੇ ਹੈਗੇ ਹੈ। ਤਾਂ ਜੰਗੀ ਯਾਦਗਾਰ ਦਾ ਉਦਘਾਟਨ ਕੀਤਾ ਹੈ ਸਾਰਾਗੜ੍ਹੀ ਵਾਰ ਮੈਮੋਰੀਅਲ ਦਾ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ। ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਫਿਰੋਜ਼ਪੁਰ ਦੇ ਵਿੱਚ ਜੰਗੀ ਯਾਦਗਾਰ ਸਾਰਾਗੜ੍ਹੀ ਵਾਰ ਮੈਮੋਰੀਅਲ ਬਣਾਈ ਗਈ ਹੈਗੀ ਹੈ। ਈਸ਼ਵਰ ਸਿੰਘ ਦਾ ਬੁੱਤ ਤੁਸੀਂ ਦੇਖ ਸਕਦੇ ਹੈਗੇ ਹੋ, ਜਿੱਥੇ ਇਹ ਫੋਰਨ ਦੇ ਵਿੱਚ ਆ, ਉੱਥੇ ਹੀ ਹੁਣ ਇਹ ਪੰਜਾਬ ਦੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਨਾਲ ਸਮਾਰਕ ਯਾਦਗਾਰ ਜਿਹੜਾ ਬਣਾਇਆ ਗਿਆ, ਜੰਗੀ ਯਾਦਗਾਰ, ਉਸ ਦੇ ਵਿੱਚ ਲਗਾਇਆ ਗਿਆ। ਤਾਂ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਇਸ ਤਰ੍ਹਾਂ ਦਾ ਜਦੋਂ ਸੀਐਮ ਭਗਵੰਤ ਮਾਨ ਫਿਰੋਜ਼ਪੁਰ ਦੇ ਵਿੱਚ ਆਏ ਸੀ ਪਿਛਲੀ ਵਾਰ ਰਾਜ ਪੱਧਰੀ ਪ੍ਰੋਗਰਾਮ ਦੇ ਵਿੱਚ, ਤਾਂ ਉਹਨਾਂ ਨੇ ਸਾਰਾਗੜ੍ਹੀ ਜੰਗੀ ਯਾਦਗਾਰ ਦਾ ਐਲਾਨ ਕੀਤਾ ਹੈਗਾ ਸੀਗਾ। ਤਾਂ ਅੱਜ ਇੱਕ ਸਾਲ ਬਾਅਦ ਜਿਹੜਾ ਇਹ ਬਣ ਕੇ ਤਿਆਰ ਹੈ, ਤੁਸੀਂ ਤਸਵੀਰ ਦੇਖ ਸਕਦੇ ਹੈਗੇ ਹੋ। ਤਾਂ ਜਿਹੜਾ ਰਾਤ ਨੂੰ ਇਸ ਤਰ੍ਹਾਂ ਦਾ ਲੱਗਦਾ ਹੈਗਾ, ਰਾਤ ਨੂੰ ਵੀ ਬੜੇ ਵੱਖਰੇ ਕਿਸਮ ਦਾ ਇਹ ਦ੍ਰਿਸ਼ ਲੱਗਦਾ ਹੈਗਾ। ਤਾਂ ਜੰਗੀ ਯਾਦਗਾਰ ਜਿਹੜੀ ਬਣਾਈ ਗਈ ਹੈਗੀ ਹੈ, ਤਾਂ ਇਸ ਦੇ ਵਿੱਚ ਮਹਾਨ ਸ਼ਹੀਦ, ਕਿਉਂਕਿ ਸਾਰਾਗੜ੍ਹੀ ਦੀ ਲੜਾਈ ਇੱਕ ਵੱਡੀ ਲੜਾਈ ਹੈਗੀ ਸੀਗੀ, ਸੱਤ ਘੰਟੇ ਤੱਕ ਚੌਂਕੀ ਦੀ ਰੱਖਿਆ ਕਰਦੇ ਹੋਏ ਇੱਕੀ ਸਿੱਖ ਸਿਪਾਹੀ ਜਿਹੜੇ ਸ਼ਹੀਦ ਹੋਏ ਸੀਗੇ, ਤਾਂ ਉਹਨਾਂ ਨੂੰ ਇੱਕ ਅਵਾਰਡ ਵੀ ਮਿਲਿਆ ਹੈਗਾ ਸੀ, ਜਿਹੜਾ ਉਸ ਸਮੇਂ ਦਾ ਕਾਫੀ ਉੱਚ ਅਵਾਰਡ ਹੈਗਾ ਸੀ। ਤਾਂ ਫਿਰੋਜ਼ਪੁਰ ਦੇ ਵਿੱਚ ਰਾਜ ਪੱਧਰੀ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈਗਾ। ਤਾਂ ਡਾਕਟਰ ਬਲਜੀਤ ਕੌਰ ਪੰਜਾਬ ਦੇ ਕੈਬਨਿਟ ਮੰਤਰੀ ਇੱਥੇ ਪਹੁੰਚੇ ਹੈਗੇ ਆ, ਤਾਂ ਉਹਨਾਂ ਨੇ ਸਾਰਾਗੜ੍ਹੀ ਦਿਵਸ ਤੇ ਨਮਨ ਵੀ ਕੀਤਾ। ਤਾਂ ਉਹਨਾਂ ਦਾ ਕਹਿਣਾ ਹੈਗਾ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਇਹ ਪਹਿਲੀ ਜਿਹੜੀ ਇੱਥੇ ਪੰਜਾਬ ਦੇ ਵਿੱਚ ਯਾਦਗਾਰ ਜਿਹੜੀ ਹੈ ਉਹ ਬਣਾਈ ਗਈ ਹੈਗੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ।
ਜਿਹਨੂੰ ਅਸੀਂ ਸਾਰਾਗੜ੍ਹੀ ਦਿਵਸ ਕਹਿ ਰਹੇ ਹਾਂ ਕਿ ਇੱਕ ਸੌ ਸਤਾਈ ਸਾਲ ਪਹਿਲਾਂ ਜੋ ਬਹਾਦਰੀ ਦੀ ਲੜਾਈ ਲੜੀ ਗਈ ਸੀ ਸਿੱਖ ਰੈਜੀਮੈਂਟ ਵੱਲੋਂ, ਉਸ ਨੂੰ ਯਾਦ ਕਰਦਿਆਂ ਪੰਜਾਬ ਸਰਕਾਰ ਵੱਲੋਂ ਜੋ ਇੱਕ ਮੈਮੋਰੀਅਲ ਸਥਾਪਿਤ ਕੀਤਾ ਗਿਆ, ਉਸ ਦੀ ਇਨੌਗਰੇਸ਼ਨ ਕਰਨ ਜਾ ਰਹੇ ਹਾਂ। ਸੋ ਇਹ ਦਿਨ ਹੈ ਯਾਦ ਕਰਨ ਦਾ ਸਿੱਖਾਂ ਦੀ ਸ਼ਹੀਦੀ ਨੂੰ, ਸਿੱਖਾਂ ਦੀ ਬਹਾਦਰੀ ਨੂੰ, ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹਦੇ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ। ਸੋ ਇਹ ਸਿੱਖਿਆਵਾਂ, ਇਹ ਜੋ ਇਤਿਹਾਸ ਹੈ, ਸਾਡੇ ਆਉਣ ਵਾਲੇ ਬੱਚਿਆਂ ਤੱਕ ਪਹੁੰਚੇ। ਸੋ ਇਸ ਤਰ੍ਹਾਂ ਦੀਆਂ ਯਾਦਗਾਰਾਂ ਜੇ ਸਰਕਾਰ ਬਣਾਉਂਦੀ ਹੈ ਤਾਂ ਇਹਦਾ ਇਹੀ ਮਕਸਦ ਹੈ ਕਿ ਸਾਡੇ ਆਉਣ ਵਾਲੇ ਬੱਚੇ ਸਾਡੇ ਸਿੱਖ ਦੇ ਮਹਾਨ ਇਤਿਹਾਸ ਤੋਂ ਜਾਣੂ ਰਹਿਣ।
ਇੱਕ ਸ਼ਹੀਦ ਭਗਤ ਸਿੰਘ ਜੀ ਦੀ ਇੱਥੇ ਅ, ਯਾਦਗਾਰੀ ਜਗ੍ਹਾ ਹੈਗੀ ਹੈ ਪੁਰਾਣੀ, ਉਸ ਦਾ ਵੀ ਕਾਫੀ ਰੌਲਾ ਚੱਲ ਰਿਹਾ। ਲੱਗਦਾ ਕਿ ਉਸ ਦਾ ਵੀ ਅ, ਮੁੱਦਾ ਅ, ਰੱਖਣਾ ਚਾਹੀਦਾ ਔਰ ਉਸ ਨੂੰ ਵੀ ਇਤਿਹਾਸਿਕ ਜਗ੍ਹਾ ਬਣਾ ਦੇਣਾ ਚਾਹੀਦਾ ਜੀ?
ਦੇਖੋ ਜੀ, ਮੈਂ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਕਿ ਜਿਹੜੀ ਸਾਰਾਗੜ੍ਹੀ ਦੀ ਲੜਾਈ ਸੀ, ਸਭ ਤੋਂ ਮਹਾਨ ਬਹਾਦਰੀ ਦੀ ਲੜਾਈ ਪੂਰੀ ਦੁਨੀਆ ਦੇ ਵਿੱਚ ਗਿਣੀ ਜਾਂਦੀ ਸੀ ਔਰ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਇਸ ਤਰ੍ਹਾਂ ਦਾ ਮੈਮੋਰੀਅਲ ਨਹੀਂ ਬਣਾਇਆ ਗਿਆ। ਔਰ ਮਾਨ ਸਾਹਿਬ ਨੇ, ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਹ ਪਹਿਲਾ ਉੱਦਮ ਕਰਕੇ ਇਹ ਯਾਦਗਾਰ ਬਣਾਈ ਹੈ ਔਰ ਸਾਡੀ ਸਰਕਾਰ ਹਮੇਸ਼ਾ ਹੀ ਸ਼ਹੀਦਾਂ ਦੀਆਂ ਦਿੱਤੀਆਂ ਕੁਰਬਾਨੀਆਂ ਦੇ ਅੱਗੇ ਨਮਨ ਕਰਦੀ ਹੈ, ਸਜਦਾ ਕਰਦੀ ਹੈ। ਜਿੱਥੇ ਕਿਤੇ ਵੀ ਸਾਨੂੰ ਲੱਗਦਾ ਹੈ ਕਿ ਸਾਡੇ ਇਤਿਹਾਸ ਦੀ ਕੋਈ ਮਹਾਨ ਇਤਿਹਾਸ ਦੀ ਝਲਕ ਪੈਂਦੀ ਹੈ, ਚਾਹੇ ਅਸੀਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਦੀ ਗੱਲ ਕਰਦੇ ਹਾਂ, ਉਹਨਾਂ ਸਾਰੀਆਂ ਯਾਦਗਾਰਾਂ ਨੂੰ ਅਸੀਂ ਫੇਰ ਤੋਂ ਤਾਜ਼ਾ ਕਰਾਂਗੇ। ਉੱਥੇ ਕੋਈ ਵਧੀਆ ਮੈਮੋਰੀਅਲ ਬਣਾ ਕੇ, ਵਧੀਆ ਯਾਦਗਾਰਾਂ ਬਣਾ ਕੇ ਅਸੀਂ ਲੋਕਾਂ ਦੇ ਸਪੁਰਦ ਕਰਾਂਗੇ।
ਮੈਮ, ਇੱਕ ਅ, ਲੋਕਾਂ ਦੀ ਮੰਗ ਹੈ ਕਿ ਸਾਰਾਗੜ੍ਹੀ ਦੇ ਸ਼ਹੀਦਾਂ ਦਾ ਨਾਮ ਜਿਹੜਾ ਉਹ ਸਿੱਖਿਆ ਵਿੱਚ ਲਿਆਂਦਾ ਜਾ ਸਕੇ ਤਾਂ ਕਿ ਅ, ਨਵੀਂ ਪੀੜ੍ਹੀ ਨੂੰ ਜਿਹੜਾ ਨਵੇਂ ਬੱਚਿਆਂ ਨੂੰ ਪਤਾ ਲੱਗ ਸਕੇ।
ਦੇਖੋ, ਬਹੁਤ ਸੋਹਣੀ ਮੰਗ ਹੈ ਔਰ ਮੈਂ ਕਹਾਂਗੀ ਕਿ ਇਸ ਮੰਗ ਨੂੰ ਅਸੀਂ ਉੱਪਰ ਤੱਕ, ਮਾਨ ਸਾਹਿਬ ਤੱਕ ਵੀ ਲੈ ਕੇ ਜਾਵਾਂਗੇ। ਔਰ ਜਿੱਥੇ ਕਿਤੇ ਲੋਕਾਂ ਦੀ ਮੰਗ ਆਉਂਦੀ ਹੈ, ਉਹ ਲੋਕਾਂ ਦੇ ਦਿਲਾਂ ਚੋਂ ਨਿਕਲੀ ਹੋਈ ਆਵਾਜ਼ ਹੁੰਦੀ ਹੈ। ਉਸ ਆਵਾਜ਼ ਨੂੰ ਅਸੀਂ ਇੰਪਲੀਮੈਂਟ ਕਰਨ ਲਈ ਆਪਣੇ ਵੱਲੋਂ ਜ਼ੋਰ ਲਾਵਾਂਗੇ।
Thank you.